ਹਲਕਾ ਪੱਟੀ ਦੇ ਅਧੀਨ ਆਉਂਦੇ ਪਿੰਡ ਢੋਟੀਆਂ 'ਚ ਇਨਸਾਨੀਅਤ ਇੱਕ ਵਾਰ ਫਿਰ ਹੋਈ ਸ਼ਰਮਸਾਰ। ਔਰਤ ਦਾ ਮੂੰਹ ਕਾਲਾ ਕਰਕੇ ਪਿੰਡ ਵਿੱਚ ਘੁਮਾਇਆ। ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ। ਦੱਸ ਦਈਏ, ਪਿਛਲੇ ਕੁਝ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ। ਜਦੋਂ ਇਸ ਵੀਡੀਓ ਦੀ ਸੱਚਾਈ ਜਾਣਨ ਲਈ ਪਿੰਡ ਢੋਟੀਆਂ ਵਿੱਚ ਜਦੋਂ ਸਾਡੀ ਟੀਮ ਗਈ ਤਾਂ ਪੀੜਤ ਔਰਤ ਨਾਲ ਜਦੋਂ ਗੱਲ ਕੀਤੀ ਤਾਂ ਪੀੜਤ ਔਰਤ ਨੇ ਦੱਸਿਆ, ਇਹਨਾਂ ਨੇ ਸਰਪੰਚ ਦਾ ਨਾਮ ਲੈ ਕੇ ਮੈਨੂੰ ਬੁਲਾਇਆ। ਜਦੋਂ ਮੈਂ ਉੱਥੇ ਗਈ ਤਾਂ ਉੱਥੇ ਕੋਈ ਸਰਪੰਚ ਨਹੀਂ ਸੀ। ਇਹਨਾਂ ਲੋਕਾਂ ਨੇ ਮੈਨੂੰ ਜ਼ਬਰਦਸਤੀ ਬਿਠਾ ਕੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਮੇ- ਬਾਅਦ ਵਿੱਚ ਮੇਰਾ ਮੂੰਹ ਕਾਲਾ ਕੀਤਾ ਗਿਆ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਮੇਰਾ ਕਸੂਰ ਕੀ ਹੈ, ਉਹਨਾਂ ਨੇ ਦੱਸਿਆ ਕਿ ਸਾਡੀ ਕੁੜੀ ਦਾ ਜੋ ਤੂੰ ਰਿਸ਼ਤਾ ਕਰਵਾਇਆ, ਤੂੰ ਸਾਡੇ ਨਾਲ ਧੋਖਾ ਕੀਤਾ, ਮੁੰਡਾ ਪਹਿਲਾਂ ਹੀ ਵਿਆਹਿਆ ਤੇ ਅਮਲੀ ਹੈ। ਪਹਿਲੀ ਗੱਲ, ਇਹ ਰਿਸ਼ਤਾ ਮੈਂ ਨਹੀਂ ਕਰਵਾਇਆ, ਮੈਂ ਤਾਂ ਦਸ ਪਾਈ, ਰਿਸ਼ਤਾ ਮੇਰੀ ਮਾਸੀ ਦੀ ਕੁੜੀ ਨੇ ਕਰਵਾਇਆ। ਪਰ ਮੈਂ ਫਿਰ ਵੀ ਇਹਨਾਂ ਨੂੰ ਆਖਿਆ ਰਿਸ਼ਤਾ ਕਰਨ ਤੋਂ ਪਹਿਲਾਂ ਇੱਕ ਵਾਰ ਇੱਕ ਵਾਰ ਜਾਂਚ ਪੜਤਾਲ ਕਰ ਲਵੋ। ਇਹਨਾਂ ਨੇ ਮੇਰੀ ਇੱਕ ਨਾ ਮੰਨੀ, ਇਹਨਾਂ ਨੇ ਰਿਸ਼ਤਾ ਕਰ ਦਿੱਤਾ। ਪਰ ਫਿਰ ਵੀ ਮੇਰੇ ਨਾਲ ਇਹਨਾਂ ਨੇ ਧੱਕੇਸ਼ਾਹੀ ਕੀਤੀ, ਮੇਰਾ ਮੂੰਹ ਕਾਲਾ ਕੀਤਾ ਧੋਖੇ ਨਾਲ ਬੁਲਾ ਕੇ। ਪੀੜਤ ਔਰਤ ਨੇ ਲਾਏ ਆਮ ਆਦਮੀ ਪਾਰਟੀ ਦੇ ਸਰਪੰਚ ਤੇ ਇਲਜ਼ਾਮ, ਕਿਹਾ ਸਰਪੰਚ ਦੀ ਸ਼ਹਿ ਤੇ ਕੀਤਾ ਗਿਆ ਇਹ ਕਾਰਾ। ਦੱਸ ਦਈਏ, ਕੁਝ ਸਮਾਂ ਪਹਿਲਾਂ ਇਸੇ ਹੀ ਪੰਚਾਇਤ ਨੇ ਸੰਵਿਧਾਨ ਦੇ ਉਲਟ ਇੱਕ ਮਤਾ ਪਾਇਆ ਜੋ ਤਾਨਾਸ਼ਾਹੀ ਮਤਾ ਹੈ। ਜਦੋਂ ਸਰਪੰਚ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਸਰਪੰਚ ਨੇ ਝੂਠ ਬੋਲਦਿਆਂ ਆਖਿਆ, ਮੈਨੂੰ ਇਸ ਮਾਮਲੇ ਬਾਰੇ ਪਤਾ ਨਹੀਂ। ਫਿਰ ਸਰਪੰਚ ਮੰਨ ਗਿਆ। ਇਸ ਤੋਂ ਸਿੱਧ ਹੁੰਦਾ ਹੈ ਕਿ ਇਸ ਘਟਨਾਕ੍ਰਮ ਦੇ ਪਿੱਛੇ ਪੰਚਾਇਤ ਦਾ ਸਿੱਧਾ ਹੱਥ ਹੈ। ਆਓ ਗੱਲ ਕਰਦੇ ਹਾਂ ਪੀੜਤ ਔਰਤ ਨਾਲ ਅਤੇ ਡੀਐਸਪੀ ਪੱਟੀ ਨਾਲ ਤੇ ਸਰਪੰਚ ਨਾਲ ਹੋਈ ਫੋਨ ਤੇ ਗੱਲਬਾਤ। ਸਰਪੰਚ ਦਾ ਕੀ ਕਹਿਣਾ ਹੈ? ਤੁਸੀਂ ਬਣੇ ਰਹੋ Gds news channel ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ, ਤਰਨਤਾਰਨ।
ਇਹ ਭੈਣ ਜੀ, ਕੀ ਨਾਂ ਤੁਹਾਡਾ?
ਰਣਜੀਤ ਕੌਰ।
ਘਰ ਦਾ ਨਾਂ ਕੀ?
ਦਿਲਬਾਗ ਸਿੰਘ ਜੀ।
ਕਿਹੜਾ ਪਿੰਡ ਹੈ?
ਢੋਟੀਆਂ ਰਹਿਣ ਵਾਲੀ ਮੈਂ।
ਕੀ ਸਾਰੀ ਗੱਲਬਾਤ ਜਿਹੜਾ ਤੁਹਾਡੀ ਵੀਡੀਓ ਵਾਇਰਲ ਹੁੰਦੀ ਪਈ ਸੀ, ਤੁਹਾਡਾ ਮੂੰਹ ਕਾਲਾ ਕੀਤਾ, ਕੀ ਸਾਰੀ ਗੱਲ?
ਇਹਨਾਂ ਨੇ ਰਿਸ਼ਤਾ ਕੀਤਾ ਸੀ ਕੁੜੀ ਦਾ। ਮੈਂ ਦੱਸ ਪਾਤੀ ਇਹਨਾਂ ਨੂੰ, ਮੈਂ ਕਿਹਾ ਮੇਰੀ ਮਾਸੀ ਦੀ ਕੁੜੀ ਆ, ਉਹਦੇ ਕੋਲ ਮੁੰਡਾ ਆ। ਇਹਨਾਂ ਵੇਖ ਕੇ ਦਸ ਜਣੇ ਘਰ ਬੂਹਾ ਵੇਖਣ ਗਏ ਆ। ਵੇਖ ਕੇ ਉੱਥੇ ਜਦੋਂ ਉਹਨਾਂ ਮੀਟ ਸ਼ਰਾਬ ਵੇਖਿਆ, ਉੱਥੇ ਪੀਣ ਖਾਣ ਡਿਆ ਪਏ। ਮੈਂ ਕਿਹਾ ਆਪਦੀ ਪੁੱਛ ਪੜਤਾਲ ਕਰ ਲਓ, ਕੱਲ ਨੂੰ ਮੈਨੂੰ ਨਾ ਕੋਈ ਗੱਲਬਾਤ ਕਿਉਂ ਮੇਰੀ ਮਾਸੀ ਦੀ ਕੁੜੀ ਨੇ ਰਿਸ਼ਤਾ ਕੜਿਆ ਜੋ। ਇਹਨਾਂ ਮੈਨੂੰ ਪੁੱਛਿਆ ਕਵਾਇਆ ਨਹੀਂ। ਇਹਨਾਂ ਦੇ ਮੈਂ ਘਰ ਗਈ ਆ, ਇਹਨਾਂ ਮੈਨੂੰ ਪੁੱਛਿਆ ਕਵਾਇਆ ਨਹੀਂ ਆ। ਬਰਾਤ ਵਾਲੇ ਦਿਨ ਵੀ ਨੀ ਇਹਨਾਂ ਮੈਨੂੰ ਪੁੱਛਿਆ ਕਵਾਇਆ। ਮੈਂ ਬਰਾਤ ਵਾਲੇ ਦਿਨ ਵੀ ਇਹਨਾਂ ਦੇ ਘਰ ਗਈ ਆ।
ਇਹਨਾਂ ਮੁੜ ਕੇ ਆਖਤਾ ਮੁੰਡਾ ਵਿਆਹਿਆ ਆ। ਮੈਂ ਕਿਹਾ ਤੁਸੀਂ ਮੈਨੂੰ ਸੱਦ ਦਿਓ, ਮੈਨੂੰ ਨਾਲ ਲੈ ਕੇ ਜਾਂਦੇ ਹੋ। ਇਹਨਾਂ ਮੈਨੂੰ ਕੋਈ ਗੱਲਬਾਤ ਨਹੀਂ ਦੱਸੀ। ਕੁੜੀ ਦੇ ਤਲਾਕ ਵੀ ਕਰਾ ਲਿਆਏ। ਤਲਾਕ ਕਰਾ ਕੇ ਲਿਆਣ ਕੇ ਇਹਨਾਂ ਨੇ ਮੈਨੂੰ ਫੋਨ ਲਾਇਆ, ਆਂਦੇ ਕਿੱਥੇ ਆ? ਘਰੇ ਆ, ਸਰਪੰਚ ਸਾਦਾ। ਮੈਂ ਕਿਹਾ ਸਰਪੰਚ ਮੇਰੇ ਘਰ ਆ ਜੇ, ਜੇ ਤੁਹਾਡੇ ਘਰ ਆ ਸਕਦਾ, ਮੇਰੇ ਘਰ ਵੀ ਆ ਸਕਦਾ ਸਰਪੰਚ। ਸਾਡੀ ਦੋਵਾਂ ਤਰ੍ਹਾਂ ਦੀ ਗੱਲ ਸੁਣਨ ਲੱਗਦਾ ਆ। ਫਿਰ ਮੈਨੂੰ ਇੱਥੇ ਆ ਗਏ ਆ, ਮੇਰੇ ਨਾਲ ਇੱਥੇ ਧੱਕੇਸ਼ਾਹੀ ਕੀਤੀ ਆ। ਉੱਠ ਤਾਂ ਤੈਨੂੰ ਸਰਪੰਚ ਸੱਦੀ ਜਾਂਦਾ ਆ। ਮੈਂ ਸਰਪੰਚ ਦੇ ਥਰੂ ਚਲੇ ਗਈ ਆ ਪੰਚਾਇਤ ਦੇ ਆ ਕੇ। ਪੰਚਾਇਤ ਮੈਂ ਕਿਹਾ ਰੱਬ ਵਰਗੀ ਹੁੰਦੀ ਆ, ਤੇ ਗਾੜੀ ਸਰਪੰਚ ਨੇ ਕੋਈ ਗੱਲ ਨਹੀਂ ਆ, ਇਹਨਾਂ ਫੜ ਕੇ ਮੇਰਾ ਮੂੰਹ ਕਾਲਾ ਕਰਤਾ। ਸਰਪੰਚ ਦੇ ਥਰੂ ਨੇ ਸਾਰਾ ਕੁਝ ਕੀਤਾ।
ਕੀ ਲੱਗ ਕੀ ਲੱਗਦਾ ਤੁਹਾਨੂੰ ਇਹ ਸਰਪੰਚ ਦੇ ਸ਼ਹਿਰ ਸਾਰਾ ਕੁਝ ਹੋਇਆ?
ਹਾਂਜੀ, ਮੇਰੀ ਕੋਈ ਸੁਣਦਾ ਗਿੰਦਾ ਨਹੀਂ। ਮੈਂ ਗਰੀਬਣੀ, ਆਪਦੇ ਨਿੱਕੇ ਨਿੱਕੇ ਬੱਚੇ ਲੈ ਕੇ ਬੈਠੀ ਆ। ਪੁੱਤ ਮੇਰਾ ਕੰਪਨੀ 'ਚ ਆ, ਮੈਂ ਇਕੱਲੀ ਇੱਥੇ ਰਹਿੰਦੀ ਆ। ਮੈਨੂੰ ਇਹਨਾਂ ਦਾ ਹਰ ਵੇਲੇ ਖਤਰਾ ਆ ਜੀ।
ਹੁਣ ਤੁਸੀਂ ਕੋਈ ਦਰਖਾਸਤ ਦਿੱਤੀ ਹੈ?
ਹਾਂਜੀ, ਦਰਖਾਸਤ ਦਿੱਤੀ ਆ।
ਕਿਹੜਾ ਸਰਪੰਚ ਹੈ, ਕੀ ਨਾਂ ਹੈ ਸਰਪੰਚ?
ਤੇ ਪੁਲਿਸ
ਇਹਦਾ ਨਾਂ ਜਿੰਦਰ ਸਿੰਘ ਸਰਪੰਚ ਆ ਜੀ।
ਤੇ ਜਿਹੜੇ ਦੂਸਰੇ ਜਿਨ੍ਹਾਂ ਮੂੰਹ ਕਾਲਾ ਕੀਤਾ, ਉਹ ਕੌਣ ਨੇ?
ਅੱਛਾ,
ਉਹ ਸੁੱਖਾ ਸਿੰਘ ਆ। ਇੱਕ ਦਾ ਨਾਂ ਕਿੰਦਰ ਕੌਰ ਆ, ਇੱਕ ਦਾ ਨਾਂ ਨਿੰਮੋ ਆ, ਕਾਲੂ ਦੇ ਘਰ ਦੀ ਆ। ਇੱਕ ਕਿੰਦਰ ਆ, ਇੱਕ ਰਾਣੀ ਆ।
ਵਿਆਹ ਹੋ ਗਿਆ ਸੀ ਕੁੜੀ ਦਾ?
ਹਾਂਜੀ, ਵਿਆਹ ਹੋ ਗਿਆ, ਤਲਾਕ ਵੀ ਕਰ ਆਏ ਆ।
ਕਿੰਨੇ ਚਿਰ ਬਾਅਦ ਤਲਾਕ ਹੋਇਆ?
ਤਲਾਕ ਅਗਲੇ ਦਿਨ ਇਹਨਾਂ ਤਲਾਕ ਕਰ ਲਿਆ ਜੀ।
ਅੱਛਾ,
ਹਾਂ, ਸੋਮਵਾਰ ਇਹਨਾਂ ਵਿਆਹ ਕੇ ਲਿਆਇਆ, ਸੋਮਵਾਰ ਉਹਨਾਂ ਵਿਆਹ ਕੇ ਕੜੀ ਆ ਤੇ ਮੰਗਲਵਾਰ ਇਹਨਾਂ ਲੈਣ ਦੀ ਘਰ, ਤੇ ਬੁੱਧਵਾਰ ਵੀਰ ਜੀ ਤਲਾਕ ਇਹਨਾਂ ਕਰ ਲਿਆ।
ਜਿਹਦਾ ਰਿਸ਼ਤਾ ਕਰਾਇਆ ਉਹ ਤੁਹਾਡੀ ਕੀ ਲੱਗਦੀ ਹੈ?
ਉਹ ਮਾਸੀ ਦੀ ਕੁੜੀ ਆ।
ਉਹਨੇ ਦੱਸਿਆ ਨਹੀਂ ਵੀ?
ਨਹੀਂ, ਉਹਨਾਂ ਨੇ ਮੈਨੂੰ ਕੋਈ ਗੱਲਬਾਤ ਦੱਸੀ। ਉਹਨਾਂ ਜੇ ਮੈਨੂੰ ਦੱਸਦੇ ਤਾਂ ਮੈਂ ਇਹੋ ਜਿਹਾ ਧੋਖਾ ਕਰ ਸਕਦੀ ਆ? ਪਿੰਡ ਦੇ ਵਿੱਚ ਰਹਿਣ ਵਾਲੀ ਆ।
ਹਾਂ,
ਮੈਂ ਪਿੰਡ ਦੇ ਵਿੱਚ ਰਹਿਣ ਵਾਲੀ ਆ, ਇਹਨਾਂ ਦੇ ਸਿਰ ਤੇ ਮੈਂ ਵੀਰਾਂ ਭਰਾਵਾਂ ਦੇ ਸਿਰ ਤੇ ਰਹਿੰਦੀ ਹਾਂ।
ਇਹ ਵੀ ਕਿਹਾ ਜਾਂਦਾ ਵੀ ਤੁਸੀਂ ਕੋਈ ਪੈਸੇ ਪੂਸੇ ਲੈ ਕੇ ਕੁੜੀ ਦਾ ਵਿਆਹ।
ਨਾ, ਮੈਨੂੰ ਆਂਦੇ ਪੰਜਾਹ ਹਜ਼ਾਰ ਰੁਪਈਆ ਤੂੰ ਲਿਆ। ਜੇ ਮੈਨੂੰ ਉਹ ਕਹਿ ਦੇਣ ਵੀ ਅਸੀਂ ਇਹਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ, ਜੋ ਮੇਰੇ ਤੇ ਕਾਰਵਾਈ ਤੁਸੀਂ ਕਰ ਸਕਦੇ ਮੈਂ ਭੁਗਤ ਸਕਦੀ।
ਹੁਣ ਤੇ ਦਰਖਾਸਤ ਦੀ ਕੋਈ ਕਾਰਵਾਈ ਹੋਈ?
ਦਰਖਾਸਤ ਦਿੱਤੀ, ਉਹਨਾਂ ਕੋਈ ਸੁਣ ਸੁਣੀ ਗਿਣੀ ਨਹੀਂ ਮੇਰੀ।
ਕਿਉਂ ਕਾਰਵਾਈ ਕਿਉਂ ਨਹੀਂ ਹੋਈ?
ਸੁਣੀ ਗਿਣੀ ਨਹੀਂ ਆ। ਕੋਈ ਫੋਨ ਕਰ ਦਿੰਦੇ ਹੋਣਗੇ ਸਰਪੰਚ ਮੈਂਬਰ, ਉਹਨਾਂ ਮੇਰੀ ਕੋਈ ਨਹੀਂ ਸੁਣੀ। ਮੈਂ ਇਕੱਲੀ ਇਸ ਘਰ ਦੇ ਵਿੱਚ ਬੈਠੀ ਆ।
ਸਰਪੰਚ ਕਿਹੜੀ ਪਾਰਟੀ ਦਾ ਬੰਦਾ ਹੈ?
ਇਹ ਆਮ ਪਾਰਟੀ ਵਾਲੇ ਆ।
ਤੇ ਕੀ ਲੱਗਦਾ ਵੀ ਆਮ ਆਦਮੀ ਪਾਰਟੀ ਕਰਕੇ ਨਾ ਹੋਣ ਤੁਹਾਡੀ ਸੁਣਵਾਈ ਨਹੀਂ ਹੁੰਦੀ?
ਹਾਂਜੀ, ਤਾਈਓ ਨਹੀਂ ਹੋਣ ਡਈ ਭਾਜੀ ਸਾਡੀ ਸੁਣਵਾਈ।
ਹੁਣ ਕੀ ਤੁਸੀਂ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ ਹੈ ਬਾ ਰਾਜੀ, ਜਿਹੜੀ ਵੀਡੀਓ ਵਾਇਰਲ ਹੋਈ ਹੈ, ਕੀ ਕਿਉਂ ਵੀਡੀਓ ਵਾਇਰਲ ਹੈ ਤੇ ਕਿਹੜੀ ਵੱਲੋਂ ਜਿਹੜਾ ਮੂੰਹ ਜਿਹੜਾ ਕਾਲਾ ਕੀਤਾ ਗਿਆ?
ਹਾਂਜੀ।
ਕੀ ਸਰ?
ਹਾਂਜੀ ਅੰਕਲ, ਉਹ ਧੋਖਾਧੜੀ ਕੀਤੀ ਉਹਨੇ। ਉਹ ਕਹਿੰਦੀ ਸੀ ਕਿ ਮੁੰਡਾ ਕੁਵਾਰਾ ਏ, ਸਾਨੂੰ ਤੁਹਾਨੂੰ ਝੂਠ ਮਾਰ ਕੇ ਲੈ ਗਈ ਆ ਤੇ ਅਸੀਂ ਚਲ ਗਏ ਉਹਦੇ ਨਾਲ। ਹਾਂਜੀ, ਤੇ ਉੱਥੇ ਜਾ ਕੇ ਅਸੀਂ ਮੁੜ ਕੇ ਇੱਦਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹਨੇ ਵਿਆਹ ਲੈ ਲਿਆ ਸਾਡੇ ਤੋਂ। ਉੱਥੇ ਅਸੀਂ ਚਲ ਗਏ ਆ, ਵਿਆਹ ਹੋ ਗਿਆ ਹੈ ਤੇ ਉੱਥੇ ਜਾ ਕੇ ਸਾਨੂੰ ਪਤਾ ਲੱਗਾ ਹੈ ਕਿ ਮੁੰਡਾ ਵਿਆਹਿਆ ਹੈ, ਨਸ਼ੇ ਖਾਂਦਾ ਹੈ। ਹਾਂਜੀ, ਤੇ ਬਾਅਦ ਵਿੱਚ ਮੇਰੇ ਮਾਮਾ ਜੀ ਦਾ ਬੇਟਾ ਗਿਆ ਨਾਲ, ਉਹਨੇ ਸਾਰੀ ਪੁੱਛ ਪੜਤਾਲ ਕੀਤੀ ਸੀ ਤੇ ਉੱਥੇ ਸਾਨੂੰ ਪਤਾ ਲੱਗਾ ਵੀ ਇੱਦਾਂ ਨਸ਼ਾ ਖਾਂਦਾ ਹੈ ਤੇ ਫਿਰ ਅਸੀਂ ਮੇਰੀ ਮੰਮੀ ਹੋਣੀ ਗਏ, ਮੈਨੂੰ ਲੈ ਆਏ ਆ।
ਤੇ ਅੱਛਾ, ਫਿਰ
ਹਾਂਜੀ, ਫਿਰ ਮੈਂ ਆ ਗਈ ਹਾਂ।
ਕਿੰਨੇ ਚਿਰ ਵਿਆਹ ਤੋਂ ਬਾਅਦ ਆ ਗਏ ਘਰ?
ਹਾਂਜੀ, ਅਗਲੇ ਦਿਨ।
ਉਦਣ ਹੀ ਵਿਆਹ ਵਾਲੇ ਦਿਨ ਹੀ।
ਅਗਲੇ ਦਿਨ ਘਰ ਚ ਆਏ।
ਹਾਂਜੀ।
ਉਸ ਤੋਂ ਬਾਅਦ ਵੀ ਜਿਹਨੇ ਰਿਸ਼ਤਾ ਕਰਾਇਆ, ਫਿਰ ਉਹਨਾਂ ਗੱਲਬਾਤ ਕੀਤੀ ਵੀ ਮੇਰਾ ਰਿਸ਼ਤਾ ਕਿਉਂ ਕਰਾਇਆ?
ਹਾਂਜੀ, ਫਿਰ ਅਸੀਂ ਪੁੱਛਿਆ ਵੀ ਤੂੰ ਝੂਠਾ ਝੂਠ ਕਿਉਂ ਮਾਰਿਆ ਹੈ? ਕਹਿੰਦੀ ਮੈਂ ਨਹੀਂ ਝੂਠ ਮਾਰਿਆ, ਸਾਰਾ ਕੁਝ ਉਹਨਾਂ ਨੇ ਕੀਤਾ ਹੈ, ਸਾਨੂੰ ਨਹੀਂ ਪਤਾ ਇਹਨੇ ਕਿੰਨੇ ਪੈਸੇ ਲਏ ਉਹਨਾਂ ਤੋਂ, ਕਿੰਨੇ ਨਹੀਂ ਲਏ।
ਹੂੰ।
ਅਸੀਂ ਤੇ ਬਾਅਦ 'ਚ ਆਣ ਕੇ ਪੁੱਛਿਆ ਤੇ ਆਈ ਵੀ ਨਹੀਂ ਸਾਡੇ ਘਰੇ, ਆਈ ਵੀ ਨਹੀਂ। ਫੋਨ ਵੀ ਲਾਇਆ ਹੈ ਵੀ ਸਾਡੇ ਘਰੇ ਆ, ਆਹ ਗੱਲ ਹੋ ਗਈ ਆ, ਅਸੀਂ ਕੁੜੀ ਨੂੰ ਲੈਣ ਤਾਂ ਏ, ਤੇ ਉਹ ਆਈ ਨਹੀਂ ਸਾਡੇ ਘਰੇ।
ਹੂੰ। ਹੂੰ।
ਤੇ ਬਾਅਦ ਵਿੱਚ ਅਸੀਂ ਸਾਰੇ ਪਰਿਵਾਰ ਗਏ ਆ ਤੇ ਅ- ਉਦੋਂ ਵੀ ਨਹੀਂ ਆਉਂਦੀ, ਤੇ ਫਿਰ ਅਸੀਂ ਲਿਆਂਦਾ ਧੱਕੇ ਨਾਲ, ਫਿਰ ਅਸੀਂ ਥੜੇ ਤੇ ਲਿਆ ਕੇ ਮੂੰਹ ਕਾਲਾ ਕੀਤਾ ਹੈ।
ਹੂੰ।
ਹਾਂਜੀ।
ਇਹ ਲੱਗਦਾ ਨਹੀਂ ਜਿਹੜਾ ਆਪਾਂ ਕੰਮ ਕੀਤਾ ਗਲਤ ਕੀਤਾ ਕੋਈ ਇਸ- ਇਸ ਸੰ-
ਅੰਕਲ, ਮੇਰੇ ਮੂੰਹ ਨਾਲੋਂ ਵੀ ਜ਼ਿਆਦਾ ਮੂੰਹ ਕਾਲਾ ਹੋ ਗਿਆ ਉਹਦਾ।
ਹੂੰ।
ਉਹਦਾ ਤੇ ਮੂੰਹ ਦਾ ਦੁੱਖ ਸਾਰਿਆਂ ਨੂੰ ਲੱਗਾ ਤੇ ਜਿਹੜਾ ਇਹਨਾਂ ਧੋਖਾ ਕੀਤਾ ਉਹ।
ਹੂੰ। ਹੂੰ। ਇਸ ਸੰਬੰਧੀ ਤੁਸੀਂ ਪੰਚਾਇਤ ਨੂੰ ਜਾਂ ਅਹ, ਥਾਣੇ ਦਰਖਾਸਤ ਦਿੱਤੀ ਕੋਈ ਇਸ ਖਿਲਾਫ?
ਹਾਂਜੀ ਹਾਂਜੀ, ਦਿੱਤੀ ਦਰਖਾਸਤ, ਥਾਣੇ ਵਾਲਾ ਕੋਈ ਨਹੀਂ ਆਇਆ ਵੀ।
ਥਾਣੇ ਕੋਲ ਨਹੀਂ, ਪੰਚਾਇਤ ਵੱਲੋਂ?
ਪੰਚਾਇਤ ਨਾਲ ਕੋਈ ਗੱਲ ਹੋਈ?
ਪੰਚਾਇਤ ਨਾਲ ਕੋਈ ਗੱਲ ਨਹੀਂ ਹੋਈ ਸਾਡੀ।
ਤੇ ਫਿਰ ਤੁਹਾਡਾ ਫਰਜ਼ ਨਹੀਂ ਬਣਦਾ ਵੀ ਪਹਿਲਾਂ ਪੰਚਾਇਤ 'ਚ ਹੀ ਗੱਲ ਲੈ ਗਈ ਵੀ ਸਾਡਾ ਧੋਖਾ ਆ, ਧੱਕਾ ਨਾ ਹੋਇਆ?
ਸਾਡਾ ਗੁੱਸਾ ਹੀ ਅੰਕਲ, ਸਾਡਾ ਗੁੱਸਾ ਬਹੁਤ ਜ਼ਿਆਦਾ ਸੀ ਤੇ ਅਸੀਂ ਫਿਰ ਕਰਤਾ ਮੂੰਹ ਕਾਲਾ।
ਜਿਹੜੀ ਫਿਰ ਵੀਡੀਓ ਬਣਾਈ ਉਹ ਕਿਹਦੇ ਬਾਰੇ ਕੀਤੀ?
ਪਤਾ ਨਹੀਂ ਉਹ ਕਿੰਨੇ ਕੀਤੀ।
ਬਣੀ ਕਿੱਥੋਂ?
ਪਤਾ ਨਹੀਂ, ਇੰਨਾ ਨਹੀਂ ਪਤਾ।
ਉਹ ਬੀਬੀ ਦਾ ਕਹਿਣਾ ਹੈ ਕਿ ਸਰਪੰਚ ਦੇ ਕਹਿਣ ਤੇ ਬੁਲਾਇਆ ਸੀ ਤੁਸੀਂ ਇਹਨੂੰ।
ਨਹੀਂ, ਸਰਪੰਚ ਦੇ ਨਹੀਂ।
ਕਹਿੰਦੇ ਸਰਪੰਚ ਨੇ ਕਿਹਾ ਸੀ ਵੀ ਉੱਥੇ ਆਓ ਤਾਂ ਹੀ ਮੈਂ ਗਈ ਆ।
ਨਹੀਂ, ਸਾਨੂੰ ਸਰਪੰਚ ਨੇ ਨਹੀਂ ਕਿਹਾ ਕਿਸੇ ਨੇ।
ਠੀਕ।
ਹਾਂਜੀ।
ਹਾਂਜੀ ਹਾਂਜੀ।
ਇੱਕ ਤੁਹਾਡੇ ਨਾ ਪਿੰਡ 'ਚ ਇੱਕ ਅ, ਬੀਬੀ ਦੀ ਵੀਡੀਓ ਵਾਇਰਲ ਹੋਣ ਡਈ ਆ, ਮੂੰਹ ਅ, ਉਹਦਾ ਕਾਲਾ ਕਰਕੇ ਤੇ ਉਹਦੇ ਕੱਪੜੇ ਕੁਪੜੇ ਪਾੜੇ ਆ ਤੇ ਉਹਨਾਂ ਮਾਰ ਕੁਟਾਈ ਕੀਤੀ ਆ।
ਵੀਡੀਓ ਆਈ ਮੈਨੂੰ ਪਾਓ, ਕਿਹੜੀ ਬੀਬੀ ਉਹ?
ਤੇ ਬੀਬੀ ਦਾ ਨਾਂ ਰਾਣੀ ਜੋ, ਤੇ ਉਹ ਬੀਬੀ ਬੀਬੀ ਪੰਚਾਇਤ ਤੇ ਤੁਹਾਡੇ ਤੇ ਅ, ਕ- ਕਹਿਣ ਡਈ ਕਿ ਸਰਪੰਚ ਦੇ ਕਹਿਣ ਤੇ ਮੈਨੂੰ ਬੁਲਾਇਆ ਗਿਆ ਆ।
ਤੇ ਵੀਡ ਕਰਾਓ ਆ ਵੀਡੀਓ, ਕਿਹੜੀ ਬੀਬੀ ਉਹ, ਪਾਓ ਮੈਨੂੰ।
ਅ, ਸਰਪੰਚ ਸਾਹਿਬ ਕਿੰਨਾਂ ਦੇ ਛੱਪੜ ਦੇ ਲਾਗੇ, ਮੜੀਆਂ ਮੜੀਆਂ ਦੇ ਲਾਗੇ ਘਰ ਜੋ।
ਤੇ ਵੀਡੀਓ ਹੈਗੀ ਉਹਦੀ ਕੋਈ ਜਿਹੜੀ ਵਾਇਰਲ ਹੋਣ ਡਈ?
ਹਾਂ ਹਾਂ, ਵੀਡੀਓ ਤਾਂ ਹੈਗੀ ਆ ਸਾਡੇ ਕੋਲ।
ਆ ਪਾਓ ਮੈਨੂੰ ਫਿਰ, ਉਹ ਕਿਹੜੀ ਬੀਬੀ ਵੇਖਾਂ।
ਚਲੋ, ਤੇ ਤੁਸੀਂ ਇਹ ਤੇ ਕੀ ਕਹਿਣਾ ਚਾਹੁੰਦੇ ਜੋ ਤੁਹਾਡਾ ਜਿਹੜਾ ਨਾਮ ਲੱਗਦਾ ਪਿਆ ਹੈ?
ਨਹੀਂ, ਮੇਰਾ ਨਾਮ ਮੈਨੂੰ ਪਤਾ ਹੋਊਗਾ ਤੇ ਫੇਰ ਹੀ ਲੱਗੂਗਾ ਨਾ ਮੈਨੂੰ, ਕੋਈ ਨਾਂ ਕਹਿੰਦਾ ਸੀ।
ਸਰਪੰਚ ਸਾਹਿਬ, ਪਿੰਡ ਸਾਰਿਆਂ 'ਚ ਇੱਕ ਨਾਲ ਦੇ ਮਤਲਬ ਅੱਗ ਵਾਂਗ ਗੱਲ ਘੁੰਮੀ ਆ, ਮਤਲਬ ਬਾਹਰ ਤੱਕ ਸਾਰੀ ਗੱਲ ਚੱਲ ਗਈ, ਤਾਂ ਤੁਹਾਡੀ ਨੌਲੇਜ ਦੇ ਵਿੱਚ ਨਹੀਂ ਇਹ ਗੱਲ ਹੈਗੀ?
ਨਹੀਂ, ਮੈਨੂੰ ਨਹੀਂ ਪਤਾ ਹੈਗਾ, ਪਾਓ ਮੈਨੂੰ ਵੀਡੀਓ ਕਿਹੜੀ ਆ।
ਉਹ ਤੇ ਕਹਿੰਦੀ ਸ- ਬੁਲਾਇਆ ਹੀ ਮੈਨੂੰ ਸਰਪੰਚ ਵੱਲੋਂ ਗਿਆ ਆ ਇਹ ਸਾਰੀ। ਅ, ਸਰਪੰਚ ਤੇ
ਸਰਪੰਚ ਨੇ ਬੁਲਾਇਆ ਹੁੰਦਾ ਤੇ ਮੈਂ ਤੈਨੂੰ ਕਹਿੰਦਾ ਬੁਲਾਇਆ ਵਾ, ਮੈਨੂੰ ਪਤਾ ਤੇ ਲੱਗੇ ਕਿਹੜੀ ਬੀਬੀ ਆ। ਵੀਡੀਓ ਪਾਓ ਇੱਕ ਵਾਰ, ਮੈਂ ਚੈੱਕ ਕਰਾਂ।
ਉਹ ਉਹ- ਉਹਨਾਂ ਨੇ ਤੇ ਅ, ਦਿੱਤੀ ਦਰਖਾਸਤ ਵੀ ਦਿੱਤੀ ਹੋਈ ਆ ਪੁਲਿਸ ਨੂੰ, ਇੱਥੇ ਹੀ ਆ ਅ, ਸਰਹਾਲੀ ਥਾਣੇ।
ਕਿੱਥੇ ਜੀ? ਕੋਈ ਨਹੀਂ, ਮੈਂ ਵੇਖ ਲੈਣਾ ਬੀਬੀ ਕਿਹੜੀ ਆ, ਮੈਨੂੰ ਮਾੜੀ ਵੀਡੀਓ ਤੇ ਪਾਓ।
ਨਹੀਂ, ਕਸਮੀ ਗੱਲ ਤੁਹਾਡੀ ਇਹ ਤੇ ਨੌ- ਧਿਆਨ ਦੇ ਵਿੱਚ ਨਹੀਂ ਗੱਲ ਹੈਗੀ?
ਨਹੀਂ ਨਹੀਂ, ਮੇਰੇ ਨਹੀਂ ਹੈਗੀ, ਮੈਂ ਤਾਂ ਬਾਹਰ ਹੀ ਆ ਉਦੋਂ ਦਾ, ਜ਼ਿਆਦਾ ਪਿੰਡ ਪੁੰਡ ਨਹੀਂ ਰਿਹਾ, ਮੈਨੂੰ ਪਤਾ ਨਹੀਂ ਗਾ ਨਾ ਮੈਂ ਉਹਦੇ ਕੰਮ ਕੋਈ ਸੁਣਿਆ ਹੀ
ਜਿਨ੍ਹਾਂ ਨੇ ਕੁੱਟਮਾਰ ਕੀਤੀ, ਮੂੰਹ ਕਾਲਾ ਕੀਤਾ, ਤੁਹਾਡਾ ਨਾਮ?
ਆ। ਮੈਨੂੰ ਪਾ ਮਾੜਾ ਜਿਹਾ ਪਾਇਓ ਵੀਡੀਓ ਪਾਇਓ, ਮੈਂ ਚੈੱਕ ਕਰਾਂ ਕਿਹੜੀ ਬੀਬੀ।
ਤੇ ਜਿੰਨਾ ਮੇਰੀ ਗੱਲ ਇੱਕ ਸਰਪੰਚ ਸਾਹਿਬ, ਇੱਕ ਗੱਲ, ਜਿਨ੍ਹਾਂ ਨੇ ਮਾ- ਮਾਰ ਕੁਟਾਈ ਕੀਤੀ ਆ, ਜਿਨ੍ਹਾਂ ਨੇ ਮੂੰਹ ਕਾਲਾ ਕੀਤਾ, ਉਹ ਉਹਨਾਂ ਨੇ ਅ, ਤੁਹਾਡਾ ਹੀ ਉਹ ਕ- ਜ਼ਿਕਰ ਕਰਦੇ ਪਏ ਨੇ।
ਕੋਈ ਨਹੀਂ, ਮੇਰਾ ਕੋਈ ਵਿੱਚ ਨਾਂ ਲੈਂਦਾ ਵਿਖਾਓ ਮੈਨੂੰ ਵੀਡੀਓ, ਪਤਾ ਲੱਗੇ ਵੀ ਕਿਹੜਾ ਬੰਦਾ ਮੇਰਾ ਨਾਂ ਲੈਣ ਡਿਆ। ਮੈਂ ਉਹਨੂੰ ਉਸੇ ਵੇਲੇ ਫੋਨ ਕਰਕੇ ਪੁੱਛਦਾ ਵੀ ਕੌਣ ਮੇਰਾ ਨਾਂ ਲੈਣ ਡਿਆ। ਮੈਨੂੰ ਪਾਓ ਨਾ ਵੀਡੀਓ ਭਾਜੀ, ਫੇਰ ਹੀ ਪਤਾ ਲੱਗੂ, ਮੈਂ ਤੈਨੂੰ ਕਹਿਣ ਡਿਆ ਕਿਹੜਾ ਕਾਲਾ ਵਾ।
ਮੈਂ ਮੈਂ, ਅ, ਦਰਖਾਸਤ ਦੀ ਕਾਪੀ ਵੀ ਤੁਹਾਨੂੰ ਮੈਂ ਪਾ ਦੇਣਾ, ਵੀਡੀਓ ਵੀ ਤੁਹਾਨੂੰ ਮੈਂ ਪਾ ਦਿੰਦਾ।
ਠੀਕ ਹੈ ਭਾਈ, ਠੀਕ ਹੈ, ਠੀਕ।
Okay okay.
Hello.
ਸਰਪੰਚ ਸਾਹਿਬ, ਦਰਖਾਸਤ ਵੀ ਪਾਤੀ ਜੋ ਤੇ ਮੈਂ ਵੀਡੀਓ ਵੀ ਪਾਤੀ ਜੋ।
ਆਹੋ, ਇਹਦੇ 'ਚ ਆਪਣਾ ਨੀ ਕੋਈ ਰੋਲ, ਆਪਣਾ ਕੋਈ ਪੰਚਾਇਤ ਮੈਂਬਰ ਹੋਵੇ ਜਾਂ ਸਰਪੰਚ, ਉੱਥੇ ਨਾਂ ਲੈਣ ਨੂੰ ਤੇ ਹਰ ਇੱਕ ਦਾ ਡਿਪਟੀ ਦਾ ਲਈ ਜਾਓ, ਮਗਰੋਂ ਕੋਈ ਨਾਂ ਦੀ ਥੋੜੀ ਗੱਲ ਹੁੰਦੀ ਆ।
ਨਹੀਂ, ਉਹ ਤੇ ਉਹ ਤੇ ਸਰਪੰਚ ਸਾਹਿਬ ਗੱਲ ਤੁਹਾਡੀ ਸਹੀ ਆ ਵੀ ਨਹੀਂ ਪੁੱਛ ਕੀਤੀ ਕਿ ਤੇ ਕਿੰਨੇ ਤੈਨੂੰ ਬੁਲਾਇਆ ਆ, ਕੋਈ ਕਿਹੜੇ ਬੰਦੇ ਨੇ?
ਨਹੀਂ, ਬੀਬੀ ਦੇ ਘਰ ਮੈਂ ਕਾਹਦੀ, ਬੀਬੀ ਮੇਰੇ ਤੋਂ ਆਵੇ ਕਿ ਮੈਂ ਸਰਪੰਚ ਹੈ ਭਾਜੀ, ਮੈਂ ਬੀਬੀ ਦੇ ਘਰ ਕੀ ਲੈਣ ਜਾਵਾਂ? ਉਹ ਰਿਸ਼ਤੇ ਲੋਕਾਂ ਨੂੰ ਕਰਾਉਂਦੀ, ਗਲਤ ਲੋਕਾਂ ਦਾ ਰਿਜ਼ਲਟ ਦਿੰਦੀ ਆ ਤੇ ਉਹ 'ਚ ਬੀਬੀ ਰਿਜ਼ਲਟ ਦੇ ਪੈਸੇ ਉਹ ਲੈਂਦੀ, ਮੈਂ ਥੋੜੀ ਲੈਣਾ, ਦੱਸੋ।
ਪਰ ਉਹ ਸਰਪੰਚ ਸਾਹਿਬ, ਉਹ ਕ- ਕਹਿੰਦੀ ਪਹਿਲੀ ਗੱਲ ਤੇ ਰਿਸ਼ਤਾ ਮੈਂ ਕਰਵਾਇਆ ਹੀ ਨਹੀਂ ਆ, ਕਹਿੰਦੀ ਮੇਰੀ ਮਾਸੀ ਦੀ ਕੁੜੀ ਨੇ ਕਰਾਇਆ ਏ, ਉਹਦੇ ਵਿੱਚ ਮੇਰਾ ਕੋਈ ਰੋਲ ਨਹੀਂ ਹੈਗਾ।
ਭਾਜੀ ਉਹ ਤੇ ਮੈਂ ਸਵੇਰੇ ਉਹਨੂੰ ਸੱਦਿਆ, ਜਿਹੜਾ ਤੁਸੀਂ ਗੱਲ ਕਰਦੇ ਰਿਸ਼ਤਾ ਇਹਨੇ ਕਰਾਇਆ, ਮਾਸੀ ਦੀ ਕੁੜੀ ਕਿੱਦਾਂ ਆ ਗਈ ਇਹਨਾਂ ਘਰ?
ਹੂੰ।
ਦੋਵੇਂ ਪਰਿਵਾਰ ਸੱਦੇ, ਜੇ ਜਨਾਨੀ ਉਥੋਂ ਉੱਠ ਕੇ ਭੱਜ ਗਈ ਪੰਚਾਇਤ ਦੇ ਵਿੱਚੋਂ, ਝੂਠੀ ਆ ਤੇ ਭੱਜੀ ਆ।
ਪਰ ਪਤਾ ਕਿ ਚਲੋ ਮੰਨਦੇ ਆ ਉਹ ਕਿੰਨਲ ਦੀ ਬੀਬੀ ਦੋਸ਼ੀ ਹੋਵੇਗੀ, ਪਰ ਆਪਾਂ ਉਹਦਾ ਕਿੰਨਲ ਦੇ ਮੂੰਹ ਕਾਲਾ ਥੋੜੀ ਕਰ ਸਕਦੇ ਆ।
ਹਾਂ,
ਉਹ ਤੇ ਦਰ-
ਉਹ ਤੇ ਆਪਾਂ ਵੀ ਉਹਨਾਂ ਨੂੰ ਪਰਿਵਾਰ ਨੂੰ ਪਹਿਲੇ ਘੂਰਤਾ ਤੁਹਾਡੇ ਤੋਂ ਤੇ ਵੀ ਤੁਹਾਡੇ ਤੋਂ ਇਹ ਕੰਮ ਤੁਸੀਂ ਗਲਤ ਕੰਮ ਉਹਨੇ ਕੁੜੀ ਨੇ ਵੀ ਕੀਤਾ ਵਾ, ਪਰ ਤੁਸੀਂ ਵੀ ਗਲਤ ਕਰਤਾ ਵਾ, ਕਿਸੇ ਦਾ ਮੂੰਹ ਕਾਲਾ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਉਹ ਤੇ ਉਹਨਾਂ ਕੋਲ ਬਹਿ ਕੇ ਨਿਆਂ ਲੈਣਾ, ਇਹ ਭ- ਭੱਜ ਹੀ ਗਈ, ਝੂਠੀ ਕਰਕੇ ਭੱਜ ਗਈ, ਆਂਦੀ ਮੈਂ ਰਿਸ਼ਤਾ ਨਹੀਂ ਕਰਾਇਆ।
ਹੂੰ
ਉਹ ਮੁੰਡਾ ਵਿਆਹਿਆ, ਮੁੰਡਾ ਨਸ਼ਾ ਕਰਨ ਡਿਆ ਵਾ, ਉਹਨਾਂ ਦੇ ਪਿੰਡ ਸਾਰਾ ਆਖਣ ਡਿਆ ਤੇ ਉਹਨਾਂ ਕੁੜੀ ਅੱਜ ਬਰਾਤ ਗਈ ਆ ਤੇ ਕੱਲ ਨੂੰ ਬਾਰਾਂ ਵਜੇ ਜਾ ਕੇ ਕੁੜੀ ਲੈ ਆਏ, ਉਹਨਾਂ ਨੂੰ ਪਤਾ ਲੱਗ ਗਿਆ ਮੁੰਡੇ ਕੋਲ ਤੇ ਘਰ ਨਹੀਂ ਹੈਗਾ ਰਹਿਣ ਨੂੰ।
ਹੂੰ ਹੂੰ ਇਹ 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 ਬੀਬੀ ਨੇ ਕਿਹਾ ਕਿ ਮੈਂ ਜਦੋਂ ਇਹ ਗਏ ਨਾ ਉੱਥੇ, ਮੈਂ ਇਹਨਾਂ ਨੂੰ ਪਹਿਲੋਂ ਕਹਿ ਦਿੱਤਾ ਕਿ ਇੱਕ ਵਾਰੀ ਪੂਰੀ ਆਪਣੀ ਛਾਣਬੀਣ ਕਰ ਲਓ।
ਦੱਸਾਂ ਗੱਲ ਕੀ ਭਾਜੀ, ਆਪਾਂ ਏਦਾਂ ਫੋਨਾਂ ਤੇ ਕਰੀਏ, ਜਦੋਂ ਮੈਂ ਇਹਨੂੰ ਪੰਚਾਇਤ 'ਚ ਭਾਇਆ ਤੇ ਮੈਂ ਇਹੋ ਗੱਲਾਂ ਪੁੱਛਣ ਨੂੰ ਭਾਇਆ ਫੋਨ ਤੇ, ਤੇ ਮੈਨੂੰ ਹੀ ਉਦੋਂ ਦਾ ਅੱਜ ਦਸ ਦਿਨ ਹੋ ਗਏ ਝੂਠ ਮਾਰਨ ਹੀ ਜਿੱਦਾਂ ਦਾ ਰਿਸ਼ਤਾ ਕਰਾਇਆ ਨੇ।
ਹੂੰ ਹੂੰ
ਮੈਂ ਇਹਨੂੰ ਅੱਜ ਸੱਦਿਆ ਕਰ, ਰਾਤੀ ਇਹ ਆਂਦੀ ਮੇਰਾ ਮੁੰਡਾ ਆਉਣਾ ਬਾਹਰੋਂ, ਮੇਰਾ ਮੁੰਡਾ ਪੰਜ ਵਜੇ ਆਇਆ, ਇਹਨਾਂ ਦੇ ਮੁੰਡਾ ਦਾ ਆਇਆ ਨਹੀਂ।
ਹੂੰ ਹੂੰ
ਮੁੜ ਕੇ ਤਾਂ ਸਵੇਰੇ ਇਕੱਲੀ ਆ ਗਈ ਆ ਤੇ ਮੁੜ ਕੇ ਦੋ ਮਿੰਟ ਬੈਠੀ, ਮੈਂ ਇਹਨੂੰ ਪੁੱਛਿਆ ਇਹਨੇ ਬੀਬੀ ਵੀ ਤੇਰਾ ਕੀ ਹਿਸਾਬ ਦਾ, ਤੇਰੇ ਰਿਸ਼ਤੇਦਾਰ ਹੈਗੇ ਉਹ ਜਿਹਨਾਂ ਦਾ ਰਿਸ਼ਤਾ ਕਰਾਇਆ, ਤੂੰ ਜਾਣ ਪਛਾਣ ਹੀ?
ਹੂੰ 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 ਹੂੰ
ਆਂਦੀ ਮੇਰੀ ਗਾਂ ਭੂਆ ਦੀ ਮਾਸੀ ਦੀ ਕੁੜੀ ਉਹਨੇ ਕਰਾਇਆ, ਉਹਨੇ ਰਿਸ਼ਤੇਦਾਰ ਨਹੀਂ ਕੋਈ।
ਹੂੰ ਹੂੰ ਬਿਲਕੁਲ।
ਇਹਨਾਂ ਦਾ ਕੋਈ ਆਪ ਵਿੱਚ ਦੀ ਰੌਲਾ ਵਾ, ਆਪਣਾ ਨਹੀਂ, ਚਲੋ ਪੰਚਾਇਤ ਦਾ ਕੋਈ ਰੋਲ ਨਹੀਂ ਹੈਗਾ।
ਨਹੀਂ, ਉਹ ਉਹ ਕਹਿ ਜੋ ਹੁਣ ਬਾਈਟ ਸਾਨੂੰ ਦਿੱਤੀ, ਕਹਿੰਦੀ ਜੋ ਹੋਇਆ ਪੰਚਾਇਤ ਦੀ ਸ਼ਹਿ ਤੇ।
ਭਾਜੀ ਦੱਸਾਂ ਗੱਲ ਕੀ ਆ, ਜੇ ਪੰਚਾਇਤ ਦਾ ਕੋਈ ਇੱਕ ਮੈਂਬਰ ਵੀ ਵਿਖਾ ਦੋ ਉੱਥੇ ਗੱਲਬਾਤ ਹੁੰਦੀ ਆ, ਇਹ ਨਹੀਂ ਗੱਲਾਂ ਹੁੰਦੀਆਂ।
ਹਾਂਜੀ ਹਾਂਜੀ। ਹੂੰ ਹੂੰ
ਜੇ ਇੱਕ ਮੈਂਬਰ ਵੀ ਵਿਖਾਓ ਪੰਚਾਇਤ ਦਾ, ਉੱਥੇ ਕੋਈ ਬੰਦਾ ਮੇਰਾ ਕੋਈ ਵੀ ਇੱਕ ਵੀ ਖਲੋਤਾ ਵਿਖਾ ਦਿਓ।
ਹੂੰ ਹੂੰ
ਇਹ ਜਾਣਨ ਤੇ ਪਰਿਵਾਰ ਜਾਣਨ, ਪੰਚਾਇਤ ਦਾ ਪਿੰਡ ਦਾ ਰੋਲ ਨਹੀਂ ਹੁੰਦਾ ਇਹੋ ਜਿਹੇ ਕੰਮਾਂ 'ਚ।
ਉਹ ਉਹਨਾਂ ਨੇ ਇੱਕ ਹੋਰ ਗੱਲ ਆਖੀ ਆ ਕਿ ਮੇਰੀ ਸੁਣਵਾਈ ਤਾਂ ਨਹੀਂ ਹੋਣ ਡਈ, ਇਹ ਮੈਂਬਰ ਪੰਚਾਇਤ ਉੱਥੇ ਥਾਣੇ ਫੋਨ ਕਰੀ ਜਾਂਦੇ ਨੇ ਤੇ ਮੇਰੀ ਸੁਣਵਾਈ ਤਾਂ ਨਹੀਂ ਹੋਣ ਡਈ।
ਇਹ ਥਾਣੇ ਦੱਸ ਦਿਆਂਗੇ ਰਾਈ ਰਾਮ, ਪੁੱਛ ਲਾਂਗੇ ਨਾਲੇ ਕਿਹੜਾ ਮੈਂਬਰ ਪੰਚਾਇਤ ਨੇ ਫੋਨ ਕੀਤਾ।
ਹੂੰ।
ਇਹਦਾ ਮੈਨੂੰ ਆਖ ਦਾਂਗੇ ਵੀ ਥਾਣੇ ਕਰ ਲਾ, ਨਾ ਕਰ ਪੰਚਾਇਤ 'ਚ।
ਨਹੀਂ, ਇਹ ਤੁਹਾਡੇ ਨੌਲੇਜ ਦੇ ਵਿੱਚ ਹੈਗੀ ਨਾ ਇਹ ਘਟਨਾ?
ਭਾਜੀ ਉਦੋਂ ਦੀ ਮੇਰੇ ਨੌਲੇਜ ਜੇ ਜਿੱਦਣ ਨਾਲ ਕੁੜੀ ਲੈਣ ਦੀ ਬਾਰਾਂ ਵਜੇ ਮੈਨੂੰ ਆ ਮੂੰਹ ਮੁਕਾਲੇ ਕੀਤੇ ਆ, ਨਹੀਂ ਮੈਨੂੰ ਪਤਾ।
ਪਰ ਤੁਸੀਂ ਤੁਸੀਂ ਹੁਣੇ ਮੈਨੂੰ ਮੈਨੂੰ ਕਹਿ ਰਹੇ ਕਿ ਇਹ ਘਟਨਾ ਸਾਡੇ ਨੌਲੇਜ ਦੇ ਵਿੱਚ ਨਹੀਂ ਹੈਗੀ ਸਰਪੰਚ ਸਾਹਿਬ।
ਦੱਸਾਂ ਗੱਲ ਕੀ, ਮੈਂ ਕਿਹਾ ਦਰਖਾਸਤ ਤੇ ਪਾਓ ਮੈਨੂੰ, ਜਿਹੜਾ ਮੂੰਹ ਕਾਲੇ ਕਰਨ ਵਾਲਾ ਇਹ ਨਹੀਂ ਮੈਨੂੰ ਪਤਾ ਇਹਨਾਂ ਕੀਤਾ ਕਿ ਨਹੀਂ ਕੀਤਾ।
ਨਹੀਂ, ਦਰਖਾਸਤ ਵੀ ਪਾ ਦਿੱਤੀ ਜੋ ਤੇ ਉਹ ਵੀਡੀਓ ਵੀ ਪਾ ਦਿੱਤੀ।
ਆਹ ਤੇ ਇਹਦੇ ਮੈਂ ਹੁਣ ਵੇਖੀ ਆ, ਬਾਕੀ ਰਿਸ਼ਤੇ ਦਾ ਮੈਨੂੰ ਪਤਾ ਵੀ ਇਹਨਾਂ ਨੇ ਧੋਖਾ ਕੀਤਾ, ਉਹ ਜਨਾਨੀ ਨੇ ਰਿਸ਼ਤੇ ਕਰਾਉਂਦੀ ਲੋਕਾਂ ਨੂੰ।
ਹੂੰ ਪਰ ਅ, ਉਹ ਅ, ਨਾਂ ਤੁਹਾਡਾ ਲੈਣ ਦੇ ਜੋ ਤੁਹਾਡੀ ਸ਼ਹਿ ਤੇ ਹੀ ਹੈ ਸਾਰਾ ਕੁਝ।
ਭਾਜੀ ਨਾ ਮੈਂ ਤੁਹਾਡਾ ਲਈ ਜਾਊਂਗਾ, ਮੇਰੇ ਮੈਂ ਪਿੱਠ ਦੇ ਪਿੱਛੇ ਜੇ ਮੇਰਾ ਕੋਈ ਮੈਂਬਰ ਹੈਗਾ ਜਾਂ ਮੈਂ ਉੱਥੇ ਹੈਗਾ ਜਾਂ ਮੈਂ ਕੋਈ ਗੱਲਬਾਤ ਹੈ ਦੱਸੋ ਨਾ ਫਿਰ, ਨਾ ਤੇ ਮੈਂ ਤੈਨੂੰ ਏਦਾਂ ਕੋਈ ਵੀ ਲੈ ਸਕਦਾ।
ਹੂੰ ਹੂੰ ਹੂੰ
ਜਾਂ ਉਹ ਪਰਿਵਾਰ ਦਾ ਕੋਈ ਜੀ ਆਖੇ ਜਾਂ ਜੇ ਪਰਿਵਾਰ ਦਾ ਮੇਰੇ ਮੂੰਹ ਤੇ ਆਖੇ ਵੀ ਸਰਪੰਚ ਨੇ ਆ ਗੱਲ ਕਹੀ, ਤੇ ਫੇਰ ਤੇ ਮੈਂ ਗੱਲ ਮੰਨਦਾ ਵੀ ਮੈਂ ਇਹਨਾਂ ਨੂੰ ਕਿਹੜੇ ਟਾਈਮ ਮੈਂ ਗਲਤ ਕੰਮ ਕਰਾਊਂ ਪਿੰਡਾਂ ਉਹਦੇ 'ਚ ਕੋਈ?
ਚਲੋ ਤੁਹਾਡਾ ਇਹ ਇਹ- ਇਹੋ ਹੀ ਤ- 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 ਅ, ਸਰਪੰਚ ਸਾਹਿਬ, ਸਰਪ- ਅ, ਸਰਪੰਚ ਸਾਹਿਬ, ਤੁਹਾਡਾ ਇਹੋ ਪੱਖ ਪਾ ਦਈਏ ਆਪਾਂ?
ਭਾਜੀ, ਆਪਾਂ ਨੀ ਕਿਸੇ ਨੂੰ ਕਿਹਾ।
ਨਹੀਂ ਨਹੀਂ ਨਹੀਂ, ਮਹਾ ਤੁਹਾਡਾ ਇਹੋ ਪੱਖ ਚਲਾ ਦਈਏ ਕਿ ਨਾਲ ਜੋ ਤੁਸੀਂ ਆ ਬੋਲਦੇ ਪਏ ਜੋ।
ਮੈਨੂੰ ਹਾਂ। ਕੀ ਪਤਾ ਕਿੱਦਾਂ?
ਆਹੋ, ਜੋ ਜੋ ਬੋਲਿਆ ਕਿ ਅ, ਅ, ਸਾਡਾ ਕੋਈ ਪੰਚਾਇਤ ਦਾ ਕੋਈ ਲੈਣਾ ਦੇਣਾ।
ਵੀਡੀਓ ਨਾ ਪਾਏ ਹੋਏ, ਜੇ ਕੰਮ ਨਹੀਂ ਕਰੀਦੇ ਹੁੰਦੇ। ਜਿਹੜੀ ਤੁਸੀਂ ਮੇਰੀ ਰਿਕਾਰਡਿੰਗ ਕਰ ਲਈ, ਏਦਾਂ ਦੀ ਗੱਲ ਕਰੀਦੀ ਨਹੀਂ ਹੁੰਦੀ ਆ ਭਰਾ ਜੇ ਆਪਣੇ।
ਨਹੀਂ, ਉਹ ਤੇ ਭਰਾ, ਮੇਰੀ ਗੱਲ ਸੁਣੋ, ਵੇਖੋ ਮ- ਮ-
ਆਹੋ, ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ। ਗਾਂਹ ਵੀ ਜੇ ਵਰਤਣਾ ਜੇ ਪਾਉਣੀ ਤੇ ਤੇਰੀ ਖੁਸ਼ੀ ਪਾ ਦੇ ਵੀ ਦੇ, ਏਡੀ ਕੋਈ ਗੱਲ ਨਹੀਂ ਗੀ, ਪਰ ਆਪਾਂ ਜਦੋਂ ਗਲਤ ਕੰਮ ਕਰਾਇਆ ਨਹੀਂ ਤੇ ਆਪਾਂ ਕਿਉਂ ਕਰੀਏ?
ਨਹੀਂ, ਮੇਰੀ ਮੇਰੀ ਗੱਲ ਸੁਣੋ ਆਪਾਂ ਮ- ਮੇਰੀ ਮੇਰੀ
ਦਾ ਲਿਆ ਸੀ, ਅੱਜ ਮੈਂ ਲੁਧਿਆਣੇ ਆ, ਮੈਂ ਤੈਨੂੰ ਜਦੋਂ ਆਊਂਗਾ ਫੋਨ ਕਰ ਦੂੰਗਾ।
ਚਲੋ ਠੀਕ ਠੀਕ।
ਸਰ, ਇੱਕ ਸੋਸ਼ਲ ਮੀਡੀਆ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਲੇਡੀ ਦਾ ਮੂੰਹ ਕਾਲਾ ਕੀਤਾ ਗਿਆ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜਿਹੜੀ ਘਟਨਾ ਹੈ, ਇਹ ਹੈਗੀ ਹੈ ਪਿੰਡ ਢੋਟੀਆਂ, ਚੌਂਕੀ ਨੌਸ਼ਹਿਰਾ, ਥਾਣਾ ਸਰਹਾਲੀ ਦੀ। ਇਸ ਵੀਡੀਓ ਵਿੱਚ ਜਿਹੜੇ ਲੇਡੀ ਦਾ ਮੂੰਹ ਕਾਲਾ ਕਰ ਰਹੇ ਹਨ, ਟੋਟਲ ਪੰਜ ਦੋਸ਼ੀ ਹਨ। ਲੇਡੀ ਦਾ ਆਪਾਂ ਬਿਆਨ ਲੈ ਕੇ ਉਹਦੇ ਉੱਪਰ ਮੁਕੱਦਮਾ ਦਰਜ ਕਰ ਦਿੱਤਾ ਹੈ ਅਤੇ ਦੋਸ਼ੀਆਂ ਦੀ ਭਾਲ ਆਪਾਂ ਕਰ ਰਹੇ ਹਾਂ, ਉਹਨਾਂ ਨੂੰ ਆਪਾਂ ਜਲਦੀ ਅਰੈਸਟ ਕਰ ਲਵਾਂਗੇ। ਇਹ ਇੱਕ ਬਿਲਕੁਲ ਹੀ ਐਂਟੀ ਸੋਸ਼ਲ ਅਤੇ ਸਮਾਜ ਵਿਰੋਧੀ ਘਟਨਾ ਹੈ। ਇਹਦੀ ਆਪਾਂ ਨਿੰਦਾ ਕਰਦੇ ਹਾਂ ਅਤੇ ਆਪਾਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਘਟਨਾ ਬਿਲਕੁਲ ਵੀ ਟੋਲਰੇਟ ਨਹੀਂ ਕੀਤੀ ਜਾਵੇਗੀ।